ਪਿਛਲੇ ਦਿਨੀ ਰੂਪਨਗਰ ਦੀ ਪ੍ਰੀਤ ਕਲੋਨੀ ਵਿਖੇ ਬੰਦੂਕ ਦੀ ਨੋਕ ਤੇ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਸੀ ਅਤੇ ਇਸ ਕੇਸ ਨੂੰ ਹੁਣ ਰੂਪਨਗਰ ਪੁਲਿਸ ਨੇ ਹੱਲ ਕਰ ਲਿਆ ਹੈ। ਰੂਪਨਗਰ ਪੁਲਿਸ ਨੇ ਇਸ ਵਾਰਦਾਤ ਨੂੰ ਅੰਜਾਮ ਦੇਣ ਵਾਲੇ ਪਟਿਆਲਾ ਨਿਵਾਸੀ ਦੋ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਹੈ। ਗ੍ਰਿਫਤਾਰ ਕੀਤੇ ਗਏ ਇਹਨਾਂ ਦੋਸ਼ੀਆਂ ਦੇ ਕੋਲੋਂ ਵਾਰਦਾਤ ਦੇ ਵਿੱਚ ਲੁੱਟ ਦਾ ਸਮਾਨ, ਦੋ ਸੋਨੇ ਦੀ ਮੁੰਦਰੀਆਂ, ਇੱਕ ਸੋਨੇ ਦਾ ਕੜਾ, ਇੱਕ ਘੜੀ, ਇੱਕ ਖਾਲੀ ਚੈੱਕ, ਤਿੰਨ ਹਜ਼ਾਰ ਰੁਪਏ ਕੈਸ਼, ਵਾਰਦਾਤ ਦੇ ਵਿੱਚ ਵਰਤੀ ਗਈ ਹੁੰਡਈ ਵਰਨਾ ਕਾਰ ਅਤੇ ਦੋਸ਼ੀਆਂ ਦੇ ਵੱਲੋਂ ਵਰਤੀ ਗਈ ਡੰਮੀ ਪਿਸਤੌਲ ਵੀ ਬਰਾਮਦ ਕਰ ਲਿੱਤੀ ਹੈ।
ਭਾਜੀ, ਕੀ ਤੁਸੀਂ ਉਹਨਾਂ ਮਸਲਾ क्या था?
क्या ਮਸਲਾ ਕਿਆ ਸੀ ਬਾਈ ਜੀ? ਕਿਆ ਲੇਡੀ ਦਾ ਮਸਲਾ ਕਿਆ ਸੀ?
ਐਸਐਸਪੀ ਰੂਪਨਗਰ ਗੁਲਨੀਤ ਸਿੰਘ ਖੁਰਾਣਾ ਨੇ ਦੱਸਿਆ ਕਿ ਮੁੱਦਈ ਮੁਕੱਦਮਾ ਦੇ ਇੱਕ ਔਰਤ ਦੇ ਨਾਲ ਸਬੰਧ ਚੱਲੇ ਆ ਰਹੇ ਸਨ ਅਤੇ ਉਸ ਔਰਤ ਦੇ ਸਾਥੀਆਂ ਦੇ ਵੱਲੋਂ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ ਹੈ।
ਦੱਸ ਦੇ ਯਾਰ ਥੋੜੀ ਜਿਹੀ।
ਦਸ ਤਰੀਕ ਨੂੰ ਪ੍ਰੀਤ ਕਲੋਨੀ 'ਚ ਇੱਕ ਦਿਨ ਵੇਲੇ ਜਿਹੜਾ ਹੈਗਾ robbery ਦਾ ਇਨਸੀਡੈਂਟ ਹੋਇਆ ਸੀਗਾ, ਜਿਹਦੇ ਵਿੱਚ ਪ- ਮੁੱਢਲੀ ਜਿਹੜੀ ਅ, ਆਪਣੇ ਕੋਲ ਇਨਫੋਰਮੇਸ਼ਨ ਆਈ ਸੀਗੀ, ਉਹਦੇ ਵਿੱਚ ਇਹ ਸੀਗਾ ਕਿ ਦੋ ਬੰਦੇ ਜਿਹੜੇ ਹੈਗੇ ਨੇ, ਉਹਨਾਂ ਨੇ ਘਰ ਵਿੱਚ ਇਸ ਬਿਹਾਫ ਤੇ ਕਿ ਉਹ ਕੋਈ ਘਰ ਵੇਖਣਾ ਚਾਹੁੰਦੇ ਨੇ, ਖਰੀਦਣਾ ਚਾਹੁੰਦੇ ਹੈਗੇ ਨੇ, ਆ ਕਰਕੇ ਘਰ ਵਿੱਚ ਐਂਟਰੈਂਸ ਕੀਤੀ ਔਰ ਵੈਪਨ ਦੀ ਨੋਕ ਤੇ ਜਿਹੜਾ ਹੈਗਾ robbery ਕੀਤੀ ਸੀਗੀ, ਜਿਹਦੇ ਵਿੱਚ ਅ, ਕੁਝ ਕੈਸ਼ ਤੇ ਦੋ ਡਾਇਮੰਡ ਰਿੰਗਸ, ਇੱਕ ਅ, ਜਿਹੜਾ ਹੈਗਾ ਆਪਣਾ ਕੜਾ ਔਰ ਕੁਝ ਜਿਹੜਾ ਹੈਗਾ ਅ, ਸਮਾਨ ਹੋਰ ਸੀਗਾ ਜਿਹੜਾ ਉਹ robbery ਕਰਕੇ ਲੈ ਗਏ ਸੀ। ਉਹਦੇ ਵਿੱਚ ਇਨੀਸ਼ੀਅਲ ਇਨਵੈਸਟੀਗੇਸ਼ਨ ਜਿਹੜੀ ਹੈਗੀ, ਉਹਦੇ ਵਿੱਚ ਆਪਣੀ ਨਾਲ ਸੀਆਈਏ ਦੀ ਟੀਮ ਤੇ ਐਸਐਚਓ ਸਾਹਿਬ ਦੀ ਟੀਮ ਜਿਹੜੀ ਹੈਗੀ, ਉਹਨਾਂ ਨੇ ਲੱਗ ਕਰਕੇ ਜਿਹੜੇ ਸੀਸੀਟੀਵੀ ਕੈਮਰੇ ਸੀਗੇ ਉਹਨਾਂ ਦੀ ਚੈਕਿੰਗ ਕੀਤੀ ਔਰ ਨਾਲ ਦੇ ਨਾਲ ਜਿਹੜਾ ਆਪਣੀ ਇਨਫੋਰਮੇਸ਼ਨ ਸੀਗੀ ਉਹਨੂੰ ਡਿਵੈਲਪ ਕਰਨਾ ਸ਼ੁਰੂ ਕੀਤਾ। ਔਰ ਤਫਤੀਸ਼ ਵਿੱਚ ਜਿਹੜਾ ਹੈਗਾ ਇਹ ਗੱਲਾਂ ਸਾਹਮਣੇ ਆਈਆਂ ਨੇ ਕਿ ਜਿਹੜਾ ਸੁਖਵਿੰਦਰ ਸਿੰਘ ਕੰਪਲੇਨੈਂਟ ਹੈਗਾ, ਉਹਦੇ ਬਿਆਨ ਤੇ ਪਰਚਾ ਜਿਹੜਾ ਦਰਜ ਕੀਤਾ ਗਿਆ ਔਰ ਉਸ ਤੋਂ ਬਾਅਦ ਜਦੋਂ ਪੁੱਛਗਿੱਛ ਕੀਤੀ ਗਈ ਤੇ ਉਹਦੇ ਵਿੱਚ ਇੱਕ ਲੇਡੀ ਦੇ ਨਾਲ ਜਿਹੜਾ ਹੈਗਾ ਅ, ਨਾਂ ਰਿਵੀਲ ਹੋਇਆ, ਜਿੱਥੋਂ ਪਤਾ ਲੱਗਾ ਕਿ ਇਹ ਲੇਡੀ ਦੇ ਨਾਲ ਇਹਦੇ ਨਜਾਇਜ਼ ਸੰਬੰਧ ਸੀਗੇ ਔਰ ਉਹ ਇੱਕ ਜਿਹੜੀ ਲੇਡੀ ਹੈਗੀ ਹੈ, ਉਹਨੇ ਇੱਕ ਚੈੱਕ ਤੇ ਇੱਕ ਜਿਹੜਾ ਖਾਲੀ ਕਾਗਜ਼ ਸੀਗਾ ਉਹ ਇਹਦੇ ਕੋਲ ਦਿੱਤਾ ਸੀਗਾ, ਜਿਹਦੇ ਕਰਕੇ ਇਹ ਬਲੈਕਮੇਲ ਵੀ ਕਰਦਾ ਸੀਗਾ ਔਰ ਕਈ ਵਾਰੀ ਇਹਨੂੰ ਬਾਹਰ ਵੀ ਲੈ ਕਰਕੇ ਗਿਆ ਹੈਗਾ। ਉਹ ਜਿਹੜੀ ਲੇਡੀ ਸੀਗੀ, ਅੱਗੇ ਉਹਦਾ ਇੱਕ ਗੁਰਤੇਜ ਸਿੰਘ ਹੈਗਾ, ਪਟਿਆਲੇ ਦਾ ਰਹਿਣ ਵਾਲਾ ਐਕਸ ਫੌਜੀ ਹੈਗਾ, ਉਹਦੇ ਨਾਲ ਇਹਦੇ ਰਿਲੇਸ਼ਨ ਬਣ ਗਏ। ਉਹਨੇ ਸਾਰੀਆਂ ਗੱਲਾਂ ਉਹਨੂੰ ਰਿਵੀਲ ਕਰਤੀਆਂ ਔਰ ਉਹਨੇ ਦੱਸਿਆ ਕਿ ਚੈੱਕ ਤੇ ਮੈਂ ਵਾਪਸ ਲੈ ਲਿਆ ਹੈਗਾ, ਬਟ ਜਿਹੜਾ ਉਹ ਖਾਲੀ ਕਾਗਜ਼ ਹੈਗਾ ਉਹ ਅਜੇ ਵੀ ਜਿਹੜਾ ਹੈ ਉਹ ਸੁਖਵਿੰਦਰ ਸਿੰਘ ਕੋਲ ਰੱਖਿਆ ਹੋਇਆ ਹੈ। ਤਾਂ ਉਸ ਕਾਗਜ਼ ਨੂੰ ਲੈਣ ਵਾਸਤੇ ਜਿਹੜਾ ਹੈਗਾ ਔਰ ਉਹਨੂੰ ਇਨਸਾਫ ਦਿਵਾਉਣ ਵਾਸਤੇ ਕਿ ਜਿਹੜੀ ਹਰੈਸਮੈਂਟ ਉਹਦੀ ਹੋ ਰਹੀ ਸੀਗੀ, ਉਸ ਚੀਜ਼ ਵਾਸਤੇ ਇਹਨੇ ਗੁਰਤੇਜ ਨੇ ਕਿਹਾ ਕਿ ਮੈਂ ਤੈਨੂੰ ਇਨਸਾਫ ਦਿਵਾਉਂਗਾ। ਔਰ ਉਹ ਸਾਰਾ ਕੁਝ ਲੈ ਕਰਕੇ ਔਰ ਇੱਕ ਟੌਏ ਪਿਸਟਲ ਜਿਹੜਾ ਹੈਗਾ ਇਹਨੇ ਅਨੰਦਪੁਰ ਸਾਹਿਬ ਤੋਂ ਪ੍ਰੋਕਿਉਰ ਕੀਤਾ, ਉਹ ਲੈ ਕਰਕੇ ਇਹਦੇ ਘਰ ਆ ਕਰਕੇ, ਕਿਉਂਕਿ ਉਹਨੂੰ ਸਾਰਾ ਕੁਝ ਪਤਾ ਸੀਗਾ ਕਿ ਇਹਨੇ ਪ੍ਰਾਪਰਟੀਆਂ ਆਪਣੀ ਸੇਲ ਤੇ ਲਾਈਆਂ ਹੋਈਆਂ ਨੇ, ਕੁਝ ਪ੍ਰਾਪਰਟੀ ਪਹਿਲਾਂ ਵੇਚ ਵੀ ਚੁੱਕਿਆ, ਕੁਝ ਪੈਸੇ ਇਹਦੇ ਕੋਲ ਹੈਗੇ ਨੇ। ਉਹ ਅੰਦਰ ਜਾ ਕਰਕੇ ਇਹਨਾਂ ਨੇ ਖੋਹ ਕੀਤੀ ਔਰ ਖੋਹ ਕਰਨ ਤੋਂ ਵਿੱਚ ਇਹ ਧਮਕੀ ਵੀ ਦੇ ਕਰਕੇ ਗਏ ਕਿ ਇਹ ਜਿਹੜੀ ਪ- ਪ- ਪੈਸੇ ਤੇਰੇ ਕੋਲ ਹੈਗੇ ਨੇ ਉਹ ਸਾਨੂੰ ਸਾਨੂੰ ਜਿਹੜਾ ਹੈਗਾ ਦੋ ਦਿਨਾਂ 'ਚ ਦੇ।
ਇਹ ਗੱਲਾਂ ਇਹਨੇ ਸ਼ੁਰੂਆਤ ਵਿੱਚ ਲੁਕੋਈਆਂ, ਬਾਅਦ ਵਿੱਚ ਸੁਖਵਿੰਦਰ ਸਿੰਘ ਜਦੋਂ ਪੁੱਛਗਿੱਛ ਕੀਤੀ ਗਈ ਤਾਂ ਉਹਨੇ ਸਾਰਾ ਕੁਝ ਰਿਵੀਲ ਕੀਤਾ ਔਰ ਜਿਹੜੇ ਇਹ ਬੰਦੇ ਸੀਗੇ ਗੁਰਤੇਜ ਸਿੰਘ ਤੇ ਸੁਨੀਲ, ਜਿਹੜੇ ਪਟਿਆਲੇ ਦੇ ਰਹਿਣ ਵਾਲੇ ਹੈਗੇ ਨੇ, ਜਿਹਦਾ ਜਿਹੜੇ ਕਿ ਉਸ ਲੇਡੀ ਦੇ ਨਾਲ ਕਨੈਕਟਡ ਸੀਗੇ, ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ ਔਰ ਉਹਦਾ ਉਹਨਾਂ ਦੇ ਕੋਲੋਂ ਜਿਹੜਾ ਸਮਾਨ ਖੋਇਆ ਗਿਆ ਸੀਗਾ ਉਹ ਵੀ ਰਿਕਵਰ ਕਰ ਲਿਆ ਗਿਆ, ਜਿਹੜੀ ਟੌਏ ਪਿਸਟਲ ਸੀਗੀ ਉਹ ਵੀ ਰਿਕਵਰ ਕਰ ਲਈ ਗਈ।
ਸਰ, ਇਹਦੇ ਉੱਤੇ ਵੀ ਸੁਖਵਿੰਦਰ ਸਿੰਘ ਜਾਂ ਇਸ ਮਾਮਲੇ ਦੇ ਵਿੱਚ ਬਾਕੀ ਕਿਸੇ ਦੇ ਉੱਤੇ ਵੀ ਕੋਈ ਕਾਰਵਾਈ ਜਿਹੜੀ ਹੈ ਲੇਡੀ ਦੇ ਉੱਤੇ ਜਾਂ ਕਿਸੇ ਦੇ ਉੱਤੇ ਹਜੇ ਆਈ ਹੈ?
ਦੇਖੋ ਜੀ, ਹਜੇ ਇਹ ਬੰਦੇ ਗ੍ਰਿਫਤਾਰ ਕੀਤੇ ਗਏ ਨੇ ਔਰ ਇਹਨਾਂ ਦੀ ਗ੍ਰਿਫਤਾਰੀ ਪਾ ਲਈ ਗਈ ਹੈ। ਹੁਣ ਕੋਰਟ ਵਿੱਚ ਪੇਸ਼ ਕਰਾ ਕਰਕੇ ਉਸ ਤੋਂ ਬਾਅਦ ਇਹਨਾਂ ਦੀ ਜਿਹੜੀ ਹੈਗੀ ਹੈ ਇੰਟਰੋਗੇਸ਼ਨ ਡਿਊ ਪ੍ਰੋਸੀਜਰ ਦੇ ਥਰੂ ਕੀਤੀ ਜਾਊਗੀ ਰਿਮਾਂਡ ਲੈ ਕਰਕੇ, ਔਰ ਉਹਦੇ 'ਚ ਜਿਹੜੇ ਵੀ ਫੈਕਟਸ ਆਪਣੇ ਕੋਲ ਸਾਹਮਣੇ ਆਉਂਦੇ ਨੇ ਤਫਤੀਸ਼ ਦੌਰਾਨ, ਉਹਨਾਂ ਦੇ ਬੇਸ ਤੇ ਜਿਹਦੇ ਜਿਹਦੇ ਖਿਲਾਫ ਕਾਰਵਾਈ ਬਣਦੀ ਹੈਗੀ ਹੈ ਉਹ ਕਾਨੂੰਨੀ ਕਾਰਵਾਈ ਕੀਤੀ ਜਾਊਗੀ।
ਅੱਜ ਮਾਮਲਾ ਸਿਰਫ ਦੋ ਫੜੇ ਆ।
ਹਜੇ ਤੱਕ ਦੀ ਹਜੇ ਤੱਕ ਦੀ ਪੁੱਛ
ਦੋ ਬੰਦੇ ਗ੍ਰਿਫਤਾਰ ਕੀਤੇ ਗਏ ਨੇ, ਗੁਰਤੇਜ ਸਿੰਘ ਹੈਗਾ ਔਰ ਇੱਕ ਜਿਹੜਾ ਹੈਗਾ ਸੁਨੀਲ ਕੁਮਾਰ ਹੈਗਾ।
ਸਰ, ਹਜੇ ਤੱਕ ਦੀ ਪੁੱਛਗਿੱਛ ਦੇ ਵਿੱਚ ਜਿਹੜੇ ਫੈਕਟਸ ਸਾਹਮਣੇ ਆਏ ਨੇ, ਉਹਨੂੰ ਲੈ ਕੇ ਕੋਈ ਕਾਰਵਾਈ ਕਿਸੇ ਹੋਰ ਦੇ ਖਿਲਾਫ ਇਹਨਾਂ ਦੋ ਤੋਂ ਇਲਾਵਾ ਹੈਗੀ?
ਨਹੀਂ, ਹਜੇ ਦੋ ਬੰਦਿਆਂ ਦੇ ਖਿਲਾਫ ਹੀ ਪਰਚਾ ਦਰਜ ਜਿਹੜਾ ਹੈ ਇਹਨਾਂ ਦੀ ਅਰੈਸਟ ਪਾਈ ਗਈ ਹੈ। ਮੈਂ ਤੁਹਾਨੂੰ ਦੱਸਿਆ ਹੈਗਾ ਕਿ ਸ- ਇੱਕ ਦੇਖੋ ਜੀ, ਇਹਦੇ ਵਿੱਚ ਇੱਕ ਸੌ ਸਤਾਈ ਔਰ ਤਿੰਨ ਸੌ ਨੌਂ, ਤਿੰਨ ਸੌ ਇਕੱਤੀ ਔਰ ਤਿੰਨ ਸੌ ਇਕਵੰਜਾ ਜਿਹੜਾ ਹੈ ਵੀ- ਅ, ਭਾਰਤੀ ਨਿਆਂ ਸੰਹਿਤਾ ਲੱਗਿਆ ਹੈਗਾ।
ਤਰ੍ਹਾਂ
ਇਹ ਬੇਸਿਕਲੀ ਜਿਹੜੇ ਪੁਰਾਣੇ ਸੈਕਸ਼ਨਸ robbery ਦੇ ਹੁੰਦੇ ਸੀਗੇ ਔਰ ਘਰ ਵਿੱਚ ਐਂਟਰ ਕਰਨ ਦੇ ਜਿਹੜਾ ਹੈਗਾ, ਮਤਲਬ ਜਿਸ ਤਰ੍ਹਾਂ ਚਾਰ ਸੌ ਬਵੰਜਾ ਵਗੈਰਾ ਆਪਾਂ ਲਾਉਂਦੇ ਹੁੰਦੇ ਸੀਗੇ, ਉਹ ਸਾਰੇ ਸੈਕਸ਼ਨਸ ਹੈਗੇ ਨੇ। ਔਰ ਇਸ ਤੋਂ ਇਲਾਵਾ ਹੁਣ ਨਵੇਂ ਫੈਕਟ ਜਿਹੜੇ ਸਾਹਮਣੇ ਆਏ ਨੇ, ਉਸ ਹਿਸਾਬ ਨਾਲ ਹੋਰ ਵੀ ਕੁਝ ਇਹਦੇ 'ਚ ਆਪਾਂ ਵਾਧਾ ਜੁਰਮ ਕਰਾਂਗੇ। ਕਨਸਪੀਰੇਸੀ ਦਾ ਅਗਰ ਕੋਈ ਗੱਲ ਆਉਂਦੀ ਹੈਗੀ ਤਾਂ ਉਹਦੇ ਹਿਸਾਬ ਨਾਲ ਵੀ ਵਾਧਾ ਜੁਰਮ ਕੀਤਾ ਜਾਊਗਾ। ਇਹ ਤਫਤੀਸ਼ ਦਾ ਹੁਣ ਵਿਸ਼ਾ ਹੈਗਾ, ਇਹ ਆਪਾਂ ਅੱਗੇ ਇਹਦੇ ਹਿਸਾਬ ਨਾਲ ਕਾਰਵਾਈ ਕਰਾਂਗੇ।
ਸਮਾਨ ਸਾਰਾ ਰਿਕਵਰ ਹੋ ਗਿਆ?
ਸਰ, ਜਿਹੜਾ ਪਿਸਟਲ ਬਰਾਮਦ ਹੋਇਆ, ਟੋਏ ਪਿਸਟਲ, ਕੋਈ ਹੋਰ ਵੀ ਹੈ ਜੀ ਘਟਨਾ ਨੂੰ ਇਹਨਾਂ ਨੇ ਅੰਜਾਮ ਦਿੱਤਾ ਪਿਸਟਲ ਦੇ ਨਾਲ?
ਨਹੀਂ, ਹਜੇ ਦੇਖੋ, ਮੈਂ ਤੁਹਾਨੂੰ ਕਹਿ ਰਿਹਾ, this is too early to say anything because ਇਹ ਬੰਦਿਆਂ ਦੀ ਗ੍ਰਿਫਤਾਰੀ ਹੋਈ ਹੈ, ਸਮਾਨ ਰਿਕਵਰ ਹੋਇਆ ਹੈਗਾ। ਹੁਣ ਕੋਰਟ ਵਿੱਚ ਪੇਸ਼ ਕਰਕੇ ਇਹਨਾਂ ਦੀ ਜਿਹੜੀ ਰਿਮਾਂਡ ਲਈ ਜਾਊਗੀ ਔਰ ਰਿਮਾਂਡ ਤੋਂ ਬਾਅਦ ਜੋ ਇਹਨਾਂ ਦੀ ਪੁੱਛਗਿੱਛ ਹੋਏਗੀ ਉਹਦੇ ਬੇਸ ਤੇ ਹੀ ਜਿਹੜਾ ਹੈਗਾ ਅਗਲੀ ਅ, ਆਪਣਾ ਦੱਸ ਸਕਦੇ ਹਾਂ ਕਿ ਇਹਨਾਂ ਨੇ ਪਹਿਲਾਂ ਵੀ ਕੋਈ crime ਕੀਤਾ ਹੈਗਾ ਕਿ ਨਹੀਂ ਕੀਤਾ ਹੈਗਾ। Both are ex government officials, ਇੱਕ ਆਰਮੀ ਤੋਂ ਹੈਗਾ, ਇੱਕ ਏਅਰ ਫੋਰਸ ਤੋਂ ਰਿਟਾਇਰ ਹੋਇਆ ਹੈਗਾ। ਤੇ ਚੂੰਕਿ ਅ, ਇਹੋ ਜਿਹਾ ਕੋਈ ਬੈਕਗ੍ਰਾਉਂਡ ਇਹਨਾਂ ਦੇ ਨਹੀਂ ਹੈਗਾ, ਜੋ ਹੁਣ ਤੱਕ ਦੀ ਤਫਤੀਸ਼ ਹੈਗੀ ਹੈ ਉਹਦੇ ਨਾਲ ਇਹੀ ਲੱਗਦਾ ਹੈਗਾ ਕਿ ਇਸ ਲੇਡੀ ਦੇ ਨਾਲ ਇਹਦੀ ਸਹਾਨੁਭੂਤੀ ਸੀਗੀ ਔਰ ਉਹਦੇ ਕਰਕੇ ਜਿਹੜਾ ਹੈਗਾ ਇਹ crime ਨੂੰ ਇਹਨੇ ਅੰਜਾਮ ਦਿੱਤਾ ਹੈਗਾ।
ਸਰ, ਜਿਹੜੀ ਗੱਡੀ ਵਰਤੀ ਆ, ਉਹ ਉਹਦਾ ਨੰਬਰ ਨੰਬਰ ਦਾ ਕਿਸ ਕੀ ਸੀਗਾ ਸਰ?
ਦੇਖੋ, ਪਹਿਲੇ ਜਿਹੜਾ ਇਹਨਾਂ ਨੰਬਰ ਲਾਇਆ ਹੋਇਆ ਸੀਗਾ, ਨੰਬਰ ਪਲੇਟ, ਉਹ ਜਾਲੀ ਸੀਗੀ। ਉਸ ਤੋਂ ਬਾਅਦ ਤਫਤੀਸ਼ ਵਿੱਚ ਸਾਨੂੰ ਅ, ਜਿਹੜੀ ਓਰੀਜਨਲ ਨੰਬਰ ਪਲੇਟ ਵੀ ਮਿਲ ਗਈ ਸੀਗੀ ਔਰ ਉਹ ਤਫਤੀਸ਼ ਦਾ ਵਿਸ਼ਾ ਹੈਗਾ। ਬਾਕੀ ਉਹ ਸਾਰੇ ਫੈਕਟਸ ਆਪਾਂ ਜਿਹੜੇ ਹੈਗੇ ਨੇ ਤਫਤੀਸ਼ ਵਿੱਚ ਲੈ ਕਰਕੇ ਆ ਰਹੇ ਹੈਗੇ।
ਸਰ, ਜਿਹੜੀ ਉਹ ਲੇਡੀ ਇਨਵੋਲਵ ਹੋ ਰਹੀ, ਤੁਸੀਂ ਦੱਸ ਰਹੇ ਵੀ ਉਹਦੇ ਵਿੱਚ ਹੈਗੀ ਹੈ ਇਸ ਕਹਾਣੀ ਦੇ ਵਿੱਚ, ਉਹ ਲੇਡੀ ਨੂੰ ਪਤਾ ਸੀਗਾ ਵੀ crime ਹੋਣ ਜਾ ਰਿਹਾ ਜਾਂ ਉਹਨੂੰ crime ਤੋਂ ਬਾਅਦ ਪਤਾ ਲੱਗਿਆ?
ਜੀ। ਦੇਖੋ, ਮੁੱਢਲੀ ਤਫਤੀਸ਼ ਜਿਹੜੀ ਸਾਡੀ ਹੈਗੀ ਹੈ, ਮੈਂ ਹਜੇ ਕਿਸੇ ਨੂੰ ਕਲੀਨ ਚਿੱਟ ਨਹੀਂ ਦੇ ਸਕਦਾ ਹੈਗਾ, ਬਟ ਜਿਹੜੀ ਮੁੱਢਲੀ ਤਫਤੀਸ਼ ਹੈਗੀ ਉਹਦੇ ਵਿੱਚ ਮੈਂ ਕਹਿ ਸਕਦਾ ਹੈਗਾ ਕਿ ਇਹ ਸਾਰੀ ਗੱਲਾਂ ਉਸ ਬੰਦੇ ਦੇ ਨਾਲ ਸ਼ੇਅਰ ਕਰਦੀ ਸੀ ਜਿਹਨੇ crime ਕੀਤਾ ਹੈ। ਔਰ ਹੁਣ ਅੱਗੇ ਵੈਰੀਫਿਕੇਸ਼ਨ ਤੋਂ ਬਾਅਦ ਆਪਾਂ ਦੇਖਾਂਗੇ ਕਿ ਇਹ ਇਹ ਸੋਚੀ ਸਾਜ਼ਿਸ਼ ਸਮਝੀ ਸਾਜ਼ਿਸ਼ ਵਿੱਚ ਹੋਇਆ ਹੈਗਾ ਜਾਂ ਫਿਰ ਉਹਦੀ ਨੌਲੇਜ ਤੋਂ ਬਿਨਾਂ ਹੋਇਆ ਹੈਗਾ, ਔਰ ਉਹਦੇ ਬੇਸ ਤੇ ਹੀ ਜਿਹੜੀ ਅਗਲੀ ਕਾਰਵਾਈ ਉਹ ਅਮਲ ਵਿੱਚ ਲਿਆਂਦੀ ਜਾਊਗੀ।
ਲੇਡੀਜ਼ ਨੇ ਸਰ ਸੁਖਵਿੰਦਰ ਸਿੰਘ ਦੇ ਖਿਲਾਫ ਕੋਈ ਆਪਣੇ ਬਿਆਨ ਦਿੱਤੇ ਜਾਂ ਕੋਈ ਉਹਨੇ ਸ਼ਿਕਾਇਤ ਕੀਤੀ ਹੈ ਜੀ?
ਨਹੀਂ, ਹਜੇ ਤੱਕ ਸਾਡੇ ਕੋਲ ਉਹਦੇ ਵੱਲੋਂ ਕੋਈ ਕੰਪਲੇਂਟ ਨਹੀਂ ਹੈਗੀ ਹੈ। ਹੁਣ ਜਦੋਂ ਉਹਨੂੰ ਤਫਤੀਸ਼ ਵਿੱਚ ਸ਼ਾਮਲ ਕਰਾਂਗੇ ਆਪਾਂ, ਉਹਦੇ ਵਿੱਚ ਜੋ ਵੀ ਗੱਲਾਂ ਸਾਹਮਣੇ ਆਉਣਗੀਆਂ, ਸੈਕਸ਼ੂਅਲ ਹਰੈਸਮੈਂਟ ਦੀ ਵੀ ਗੱਲ ਹੈਗੀ ਹੈ ਜਿਹੜੀ ਆਪਾਂ ਆਪਣੇ ਸ- ਸਾਹਮਣੇ ਆ ਰਹੀ ਹੈਗੀ ਹੈ, ਤਾਂ ਉਹ ਚੀਜ਼ਾਂ ਨੂੰ ਵਿਚਾਰਿਆ ਜਾਊਗਾ ਤਫਤੀਸ਼ ਵਿੱਚ ਔਰ ਜੋ ਬਣਦੀ ਕਾਰਵਾਈ ਉਹ ਆਪਾਂ ਕਰਾਂਗੇ।
ਇਹ ਲੇਡੀ ਮੈਰਿਡ ਹੈ ਜੀ?
ਇਹ ਡਿਵੋਰਸੀ ਹੈਗੀ ਹੈ।
ਡਿਵੋਰਸ।
ਹਾਂਜੀ, ਜਿਹੜਾ ਇਹ ਸੁਖਵਿੰਦਰ ਸਿੰਘ ਹੈਗਾ, ਇਹ ਵੀ ਮੈਰਿਡ ਹੈਗਾ, ਇਹਦੇ ਬੱਚੇ ਫੈਮਿਲੀ ਬਾਹਰ ਹੈਗੇ ਔਰ ਜਿਹੜਾ ਗੁਰਤੇਜ ਸਿੰਘ ਹੈਗਾ, ਉਹ ਵੀ ਮੈਰਿਡ ਹੈਗਾ ਤੇ ਅ, ਬਾਕੀ ਅੱਗੇ ਤਫਤੀਸ਼ ਜਿਹੜੀ ਹੈਗੀ ਉਹ ਚੱਲਦੀ ਪਈ।
ਲੇਡੀਜ਼ ਦੀ
ਸਰ, ਇਹਦੇ ਸੈਕਸ਼ੂਅਲ ਹਰਾਸਮੈਂਟ ਤੋਂ ਇਲਾਵਾ ਕੋਈ ਬਲੈਕਮੇਲਿੰਗ ਜਾਂ ਕਿਸੇ ਤਰ੍ਹਾਂ ਦੀ ਹੋਰ ਵੀ ਕੋਈ ਗੱਲ ਸਾਹਮਣੇ?
ਏਜ ਕਿੰਨੀ ਕੁ ਹੈ ਜੀ ਲੇਡੀਜ਼ ਦੀ?
ਦੇਖੋ ਜੀ, ਮੈਂ ਤੁਹਾਨੂੰ ਹੁਣੇ ਦੱਸਿਆ ਕਿ ਜਿਹੜਾ ਉਹ ਚੈੱਕ ਔਰ ਜਿਹੜਾ ਇੱਕ ਇਹਦੇ ਕੋਲ ਕਾਗਜ਼ ਸੀਗਾ ਖਾਲੀ, ਉਹਦੇ ਬੇਸ ਤੇ ਉਹ ਬਲੈਕਮੇਲ ਕਰਦਾ ਸੀਗਾ। ਇਹ ਸਾਨੂੰ ਹੁਣ ਤੱਕ ਤਫਤੀਸ਼ ਵਿੱਚ ਆਇਆ ਹੈ, ਬਟ ਉਹਦੇ ਵਿੱਚ ਕਿੰਨੀ ਸੱਚਾਈ ਹੈਗੀ ਹੈ, ਇਹ ਹਜੇ ਵੈਰੀਫਿਕੇਸ਼ਨ ਜਿਹੜੀ ਹੈ ਦੱਸੂਗੀ। ਇਹ ਬਾਹਰ ਵੀ ਜਾ ਕੇ ਆਈ ਹੈ ਕੁੜੀ ਇਹਦੇ ਨਾਲ, ਹੁਣ ਉਹ ਅ, ਮਤਲਬ ਅ, ਮਜਬੂਰੀ ਚ ਗਈ ਹੈ ਜਾਂ ਵਿਲਿੰਗਲੀ ਗਈ ਹੈਗੀ, ਉਹ ਸਾਰਾ ਕੁਝ ਦੇਖਣ ਵਾਲੀ ਗੱਲ ਹੈਗੀ ਹੈ।
ਬਾਹਰ
ਕੰਸੈਂਟ
ਬਾਹਰ ਅਬਰੋਡ।
ਕਿੱਥੇ, ਬਾਹਰ ਕਿੱਥੇ ਇੰਡੀਆ ਜਾਂ ਇੰਡੀਆ ਤੋਂ ਬਾਹਰ?
ਜਾਂ ਨਾਨ ਕੰਸੈਂਟ ਹੈਗਾ। ਦੁਬਈ ਦੀ ਗੱਲ ਸੁਣਨੀ ਚਾਹੀਏ, ਬਾਕੀ ਹੁਣ ਵੈਰੀਫਿਕੇਸ਼ਨ।
ਥਾਈਲੈਂਡ, ਥਾਈਲੈਂਡ।